ਸਮੇਂ ਦੁਪਹਿਰ ਦੇ ਦੀਵਾਨਾਂ ਵਿੱਚ ਆਪ ਸੰਗਤਾਂ ਸਰਵਣ ਕਰੋਗੇ ਕਲਗੀਧਰ ਦਸ਼ਮੇਸ਼ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਨੇ ਸਾਡੇ ਉੱਤੇ ਜਿਹੜੀਆਂ ਬਖਸ਼ਿਸ਼ਾਂ ਕੀਤੀਆਂ ਨੇ, ਜਿਹੜੀਆਂ ਰਹਿਮਤਾਂ ਕੀਤੀਆਂ ਨੇ, ਉਹ ਇਤਿਹਾਸ ਆਪਾਂ ਵਿਚਾਰਾਂਗੇ। ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦੇ ਸਮੇਂ ਦੀ ਬਾਤ ਕਰੀਏ ਤੇ ਔਰੰਗਜ਼ੇਬ ਦਾ ਸਮਾਂ ਚੱਲ ਰਿਹਾ ਸੀ, ਜਿਹਨੇ ਨਾਂ ਤੇ ਬੇਸ਼ੱਕ ਆਪਣਾ ਔਰੰਗਜ਼ੇਬ ਰਖਾਇਆ ਹੋਇਆ ਸੀ, ਜਿਸ ਦਾ ਅਰਥ ਹੁੰਦਾ ਤਖਤ ਦੀ ਸ਼ਾਨੋ ਸ਼ੌਕਤ, ਪਰ ਉਹਨੇ ਇਹ ਹਿੰਦੁਸਤਾਨ ਦਾ ਤਖਤ ਪ੍ਰਾਪਤ ਕਰਨ ਵਾਸਤੇ ਇੰਨੇ ਜ਼ੁਲਮ ਕੀਤੇ ਨੇ, ਇੰਨੇ ਤਸ਼ੱਦਦ ਕੀਤੇ ਨੇ। ਗੱਦੀ ਉੱਤੇ ਬਹਿਣ ਲਈ ਔਰੰਗ ਬਦਨੀਤੇ, ਦੋ ਵੀਰਾਂ ਦੇ ਖੂਨ ਦੇ ਭਰ ਪਿਆਲੇ ਪੀਤੇ। ਜਿਹਨੇ ਬਾਦਸ਼ਾਹ ਬਣਨਾ ਹੋਵੇ ਉਹਦੇ ਵਾਸਤੇ ਇਹ ਜਾਇਜ਼ ਹੁੰਦਾ, ਉਹ ਆਪਣੇ ਚਾਹੇ ਕਿਸੇ ਵੀ ਟੱਬਰ ਦੇ ਜੀ ਦਾ ਕਤਲ ਕਰ ਦੇਵੇ, ਉਹਨੂੰ ਕੋਈ ਰੋਕਣ ਟੋਕਣ ਵਾਲਾ ਤੇ ਹੁੰਦਾ ਕੋਈ ਨਹੀਂ। ਇਸ ਵਾਸਤੇ ਔਰੰਗਜ਼ੇਬ ਨੇ ਆਪਣੇ ਭਰਾਵਾਂ ਦੇ ਵੀ ਕਤਲ ਕੀਤੇ। ਜਦੋਂ ਆਪਾਂ ਸ੍ਰੀ ਗੁਰੂ ਹਰਰਾਏ ਸਾਹਿਬ ਜੀ ਮਹਾਰਾਜ ਜੀ ਦਾ ਇਤਿਹਾਸ ਪੜ੍ਹਦੇ ਹਾਂ ਤੇ ਉੱਥੇ ਵੀ ਇਸ ਗੱਲ ਦਾ ਜ਼ਿਕਰ ਆਉਂਦਾ ਕਿ ਕਿਵੇਂ ਉਹਨੇ ਆਪਣੇ ਭਰਾ ਦਾਰਾ ਸ਼ਿਕੋਹ ਦੇ ਭੋਜਨ ਦੇ ਵਿੱਚ ਜ਼ਹਿਰ ਮਿਲਾ ਕੇ, ਜਿਹਨੂੰ ਸਲੋ ਪੋਇਜ਼ਨ ਕਹਿੰਦੇ ਨੇ, ਇਹੋ ਜਿਹੀਆਂ ਚੀਜ਼ਾਂ ਦਿੱਤੀਆਂ ਜਿਹਦੇ ਨਾਲ ਉਹ ਮਰਨ ਦੇ ਕੰਢੇ ਪਹੁੰਚ ਗਿਆ। ਕਹਿਣ ਦਾ ਭਾਵ ਔਰੰਗਜ਼ੇਬ ਆਪਣੇ ਪਿਤਾ ਦਾ ਨਾ ਬਣਿਆ, ਉਹਨੇ ਆਪਣੇ ਪਿਤਾ ਸ਼ਾਹਜਹਾਨ ਨੂੰ ਕੈਦ ਕਰ ਲਿਆ, ਆਪ ਆਪਣੇ ਭਰਾਵਾਂ ਦਾ ਕਤਲ ਕਰਕੇ ਦਿੱਲੀ ਦੇ ਤਖਤ ਦੇ ਉੱਤੇ ਬੈਠ ਗਿਆ, ਆਪਣੀਆਂ ਮਨਮਰਜ਼ੀਆਂ ਕਰਨ ਲੱਗਾ। ਇਹ ਜ਼ਿਕਰ ਮੈਂ ਤਾਂ ਕਰਕੇ ਕਰ ਰਿਹਾ ਕਿਉਂਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਜਦੋਂ ਇਤਿਹਾਸ ਦਾ ਜ਼ਿਕਰ ਕਰਾਂਗੇ ਉਦੋਂ ਭਾਰਤ ਦੀ ਰਾਜਨੀਤਿਕ ਦਸ਼ਾ ਕਿੱਦਾਂ ਦੀ ਸੀ, ਰਾਜੇ ਮਹਾਰਾਜੇ ਕਿੱਦਾਂ ਦੇ ਸੀ, ਇਹਨਾਂ ਨੂੰ ਵਿਚਾਰਨਾ ਸਾਡੇ ਵਾਸਤੇ ਬੜਾ ਜ਼ਰੂਰੀ। ਔਰੰਗਜ਼ੇਬ ਦੇ ਨਾਲ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦਾ ਮੱਥਾ ਲੱਗਣਾ ਹੈ। ਇੱਕ ਦਿਨ ਜੁਮੇ ਵਾਲਾ ਦਿਨ ਸੀ, ਸ਼ੁੱਕਰਵਾਰ ਵਾਲਾ ਦਿਨ, ਬਾਦਸ਼ਾਹ ਸ਼ਾਹਜਹਾਨ ਆਪਣੇ ਸਾਰੇ ਪਰਿਵਾਰ ਨੂੰ ਨਾਲ ਲੈ ਕੇ ਦਿੱਲੀ ਦੀ ਜਾਮਾ ਮਸਜਿਦ ਦੇ ਵਿੱਚ, ਬਹੁਤ ਵੱਡੀ ਮਸਜਿਦ ਬਣੀ ਹੋਈ ਆ, ਹੋ ਸਕਦਾ ਆਪ ਸੰਗਤਾਂ ਨੇ ਕਿਧਰੇ ਦਿੱਲੀ ਗਏ ਹੋ ਤੇ ਕਿਧਰੇ ਲਾਲ ਕਿਲੇ ਦੇ ਸਾਹਮਣੇ ਬਹੁਤ ਵੱਡੀ ਜਾਮਾ ਮਸਜਿਦ ਵੇਖੀ ਹੋਵੇ। ਉੱਥੇ ਸ਼ਾਹਜਹਾਨ ਬਾਦਸ਼ਾਹ ਆਪਣੇ ਪਰਿਵਾਰ ਨੂੰ ਲੈ ਕੇ ਗਿਆ, ਉਹਨਾਂ ਦੇ ਵਿੱਚ ਔਰੰਗਜ਼ੇਬ ਵੀ ਸੀ। ਇਹ ਬਾਹਰ ਖਲੋ ਗਿਆ।
ਸ਼ਾਹਜਹਾਨ ਕਹਿਣ ਲੱਗਾ, ਪੁੱਤਰ, ਜਦੋਂ ਬਾਕੀ ਸਾਰੇ ਦੇ ਟੱਬਰ ਦੇ ਜੀ ਮਸਜਿਦ ਵਿੱਚ ਗਏ ਨੇ ਤੇ ਤੂੰ ਮਸਜਿਦ ਵਿੱਚ ਕਿਉਂ ਨਹੀਂ ਗਿਆ? ਔਰੰਗਜ਼ੇਬ ਕਹਿਣ ਲੱਗਾ, ਜੀ ਖੁਦਾ ਦਾ ਪਤਾ ਨਹੀਂ ਨਾ ਕਦੋਂ ਕੀ ਹੋ ਜਾਣਾ। ਜੇ ਭਲਾ ਮਸਜਿਦ ਦੀ ਛੱਤ ਡਿੱਗ ਪਵੇ, ਸਾਰਾ ਟੱਬਰ ਮਾਰਿਆ ਜਾਵੇ ਤੇ ਮੁੜ ਕੇ ਏਡਾ ਵੱਡਾ ਹਿੰਦੁਸਤਾਨ ਕਿਹਨੇ ਸਾਂਭਣਾ? ਸ਼ਾਹਜਹਾਨ ਕਹਿਣ ਲੱਗੇ, ਸ਼ਾਬਾਸ਼ ਆ ਤੇਰੇ। ਮਤਲਬ ਵਿਅੰਗ ਵਿੱਚ ਕਿਹਾ ਵੀ ਸ਼ਾਬਾਸ਼ ਆ ਤੇਰੇ, ਏਡੀ ਘਟੀਆ ਸੋਚ ਰੱਖਦਾ ਤੂੰ। ਕਹਿਣ ਦਾ ਭਾਵ ਉਹ ਛੋਟੇ ਹੁੰਦੇ ਤੋਂ ਇੰਜ ਦੀ ਸੋਚ ਰੱਖਦਾ, ਇੰਜ ਦੀਆਂ ਗੱਲਾਂ ਬਾਤਾਂ ਵਿਚਾਰਦਾ ਪਿਆ ਹੈ ਕਿ ਮੇਰੇ ਪਰਿਵਾਰ ਦਾ ਚਾਹੇ ਨੁਕਸਾਨ ਹੋ ਜਾਵੇ, ਹਿੰਦੁਸਤਾਨ ਦੇ ਤਖਤ ਦੇ ਉੱਤੇ ਮੈਨੂੰ ਬਹਿਣਾ ਚਾਹੀਦਾ। ਇਹੋ ਜਿਹਾ ਸੀ ਉਦੋਂ ਸਮਾਂ। ਗੱਦੀ ਉੱਤੇ ਬਹਿਣ ਲਈ ਔਰੰਗ ਬਦਨੀਤੇ, ਦੋ ਵੀਰਾਂ ਦੇ ਖੂਨ ਦੇ ਭਰ ਪਿਆਲੇ ਪੀਤੇ, ਬਾਪ ਭੈਣ ਤੇ ਪੁੱਤਰੀ ਤਿੰਨੇ ਕੈਦੀ ਕੀਤੇ। ਆਪਣਿਆਂ ਨੂੰ ਕੈਦ 'ਚ ਪਾ ਲਿਆ ਉਹਨੇ। ਸਰਮਦ ਫੱਕਰ ਮਾਰਿਆ ਉਸ ਬੇਪਰਤੀਤੇ। ਸਰਮਦ ਵਰਗਾ ਫਕੀਰ ਜਿਹੜਾ ਸੱਚ ਬੋਲਦਾ ਸੀ, ਜਿਹੜਾ ਕਹਿੰਦਾ ਸੀ ਮੇਰੇ ਹਿਰਦੇ ਦੇ ਵਿੱਚ ਵੀ ਖੁਦਾ ਦੀ ਜੋਤ ਹੀ ਜਗਦੀ ਆ, ਉਸ ਦਾ ਵੀ ਕਤਲ ਕਰਵਾ ਦਿੱਤਾ। ਡਰਦੇ ਚੜ੍ਹ ਗਏ ਪਰਬਤੀ ਸਾਧੂ ਭੈ ਭੀਤੇ। ਡਰਦੇ ਮਾਰੇ ਜਿਹੜੇ ਸਾਧੂ ਮਹਾਤਮਾ ਸੀ ਉਹ ਵੀ ਪਰਬਤਾਂ ਪਹਾੜਾਂ ਦੇ ਉੱਤੇ ਚਲੇ ਗਏ, ਲੁਕ ਗਏ ਵੀ ਇਸ ਜ਼ੁਲਮੀ ਬਾਦਸ਼ਾਹ ਤੋਂ ਬਚਣਾ ਚਾਹੀਦਾ। ਉਸ ਔਰੰਗਜ਼ੇਬ ਨੇ ਸਾਧੂਆਂ ਮਹਾਤਮਾ ਦੀਆਂ ਬੇੜੀਆਂ ਭਰ ਭਰ ਕੇ ਦਰਿਆਵਾਂ ਦੇ ਵਿੱਚ ਲਿਜਾ ਕੇ ਡੁਬੋ ਦਿੱਤੀਆਂ। ਉੱਤੇ ਹਿੰਦੂ ਕੌਮ ਦੇ ਦਿਨ ਮਾੜੇ ਬੀਤੇ। ਹਿੰਦੂ ਤੀਰਥਾਂ ਦੇ ਉੱਤੇ ਉਹਨੇ ਟੈਕਸ ਲਾ ਦਿੱਤਾ, ਜਜੀਆ ਲਾ ਦਿੱਤਾ ਗਿਆ। ਜਜੀਆ ਦਾ ਮਤਲਬ ਸੀ ਜਿਉਂਦੇ ਰਹਿਣ ਵਾਸਤੇ ਟੈਕਸ। ਜੇ ਤੁਸੀਂ ਜਿਉਂਦੇ ਰਹਿਣਾ ਉਹਦੇ ਵਾਸਤੇ ਤੁਹਾਨੂੰ ਮਸੂਲ ਦੇਣਾ ਪਏਗਾ। ਹਿੰਦੂਆਂ ਦੇ ਮੰਦਰ ਢਾਹ ਦਿੱਤੇ ਗਏ, ਸਾਰੇ ਪਾਸੇ ਹਾਹਾਕਾਰ ਮੱਚੀ ਹੋਈ ਆ। ਜਦੋਂ ਇਤਿਹਾਸ ਨੂੰ ਡਿਟੇਲ 'ਚ ਪੜ੍ਹਦੇ ਆ, ਉਹਨੇ ਇੰਨਾ ਜ਼ੁਲਮ ਕੀਤਾ, ਜਿੰਨੇ ਵੀ ਹਿੰਦੂ ਲੋਕ ਸਰਕਾਰੀ ਨੌਕਰੀਆਂ ਦੇ ਉੱਚੇ ਅਹੁਦਿਆਂ ਦੇ ਉੱਤੇ ਕੰਮ ਕਰਦੇ ਸੀ, ਉਹਨਾਂ ਸਾਰਿਆਂ ਨੂੰ ਕੱਢ ਦਿੱਤਾ ਗਿਆ। ਇੱਕ ਸ਼ਰਤ ਰੱਖੀ ਗਈ, ਜਿੰਨੇ ਬਾਦਸ਼ਾਹ ਦੇ ਕੋਲ ਨੌਕਰੀ ਕਰਨੀ ਹੋਵੇ ਉਹਦੇ ਵਾਸਤੇ ਮੁਸਲਮਾਨ ਹੋਣਾ ਬੜਾ ਜ਼ਰੂਰੀ ਆ। ਲੋਕੀ ਵਿਚਾਰੇ ਡਰਦੇ ਮਾਰੇ ਕੀ ਕਰਦੇ, ਬਹੁਤਿਆਂ ਨੇ ਇਸਲਾਮ ਧਰਮ ਧਾਰਨ ਕਰ ਲਿਆ। ਬਹੁਤੇ ਸਾਰੇ ਲੋਕੀ ਬੇਰੁਜ਼ਗਾਰ ਹੋ ਗਏ, ਮੰਦਰ ਢਾਏ ਜਾ ਰਹੇ ਨੇ, ਹਿੰਦੂ ਲੋਕਾਂ ਨੂੰ ਵੱਢਿਆ ਜਾ ਰਿਹਾ, ਕਤਲ ਕੀਤਾ ਜਾ ਰਿਹਾ, ਜ਼ੁਲਮ ਕੀਤਾ ਜਾ ਰਿਹਾ, ਧਰਤੀ ਦੇ ਉੱਤੇ ਹਾਹਾਕਾਰ ਮੱਚੀ ਹੋਈ ਆ। ਜਦੋਂ ਲੋਕੀ ਇੰਨੇ ਦੁਖੀ ਨੇ ਤੇ ਫਿਰ ਇਹ ਦੁਖੀ ਜਨਤਾ ਆਸਰਾ ਤੱਕਦੀ ਆ ਇੱਕ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦਾ ਕਿ ਹੇ ਪਰਮਾਤਮਾ ਜੀ, ਜ਼ੁਲਮੀ ਰਾਜ ਵੱਧ ਗਿਆ, ਇਹਨਾਂ ਜਾਬਰ ਜਰਵਾਣਿਆਂ ਦਾ ਜ਼ੋਰ ਵੱਧ ਗਿਆ, ਸਾਡੇ ਵਿੱਚ ਇੰਨੀ ਤਾਕਤ ਨਹੀਂ ਕਿ ਅਸੀਂ ਇਸ ਦਾ ਮੁਕਾਬਲਾ ਕਰ ਸਕਦੇ ਹੋਈਏ। ਤੁਸੀਂ ਆਪ ਹੀ ਹੁਣ ਪਰਮਾਤਮਾ ਜੀ ਕਿਰਪਾ ਕਰੋ, ਕੋਈ ਬਲੀ ਆਤਮਾ, ਕੋਈ ਮਹਾਨ ਸੂਰਬੀਰ ਯੋਧਾ ਸੰਸਾਰ ਦੇ ਵਿੱਚ ਭੇਜੋ ਜਿਹੜਾ ਇਸ ਜ਼ੁਲਮੀ ਰਾਜ ਨੂੰ ਠੱਲ ਪਾ ਸਕਦਾ ਹੋਵੇ। ਜਿਵੇਂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਦੇ ਸਮੇਂ ਭਾਈ ਗੁਰਦਾਸ ਜੀ ਲਿਖਦੇ ਨੇ ਕਿ ਧਰਤੀ ਨੇ ਪ੍ਰਮਾਤਮਾ ਦੇ ਚਰਨਾਂ ਵਿੱਚ ਪੁਕਾਰ ਕੀਤੀ ਸੀ ਨਾ, ਤੇ ਉਹ ਪੁਕਾਰ ਪ੍ਰਮਾਤਮਾ ਦੇ ਦਰਬਾਰ ਵਿੱਚ ਸੁਣੀ ਗਈ ਸੀ। ਸੁਣੀ ਪੁਕਾਰ ਦਾਤਾਰ ਪ੍ਰਭ, ਗੁਰ ਨਾਨਕ ਜਗ ਮਾਹੇ ਪਠਾਇਆ। ਐਸਾ ਹੀ ਸਮਾਂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦੇ ਸਮੇਂ ਵਰਤਿਆ ਹੋਇਆ ਹੈ। ਲੋਕੀ ਤਰਾਹ ਤਰਾਹ ਕਰਦੇ ਪਏ ਨੇ, ਅੱਤ ਦੇ ਦੁਖੀ ਨੇ, ਕਤਲ ਹੋ ਰਹੇ ਨੇ, ਪਰਾਇਆ ਹੱਕ ਖਾਧਾ ਜਾ ਰਿਹਾ। ਜਿਹੜੇ ਸਰਕਾਰੀ ਮੁਲਾਜ਼ਮ ਨੇ ਉਹ ਗਰੀਬਾਂ ਦਾ ਹੱਕ ਖਾ ਰਹੇ ਨੇ, ਉਹਨਾਂ ਦਾ ਖੂਨ ਪੀ ਰਹੇ ਨੇ। ਕਿਵੇਂ ਦੁਖੀ ਜਨਤਾ ਪਰਮਾਤਮਾ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਦੀ ਹੈ। ਔਰੰਗਜ਼ੇਬ ਦੇ ਰਾਜ ਵਿੱਚ ਕਿਹੜੇ-ਕਿਹੜੇ ਜ਼ੁਲਮ ਹੋ ਰਹੇ ਨੇ, ਇੰਜ ਬੇਨਤੀ ਕੀਤੀ ਜਾ ਰਹੀ ਹੈ।
ਤੱਕਦੀ ਖਲਕ ਖਲੋਤੀ ਵੱਲੀ ਅਰਸ਼ ਦੀ, ਹਾਲਤ ਚੱਲ ਕੇ ਦੇਖੇ ਭਾਰਤ ਵਰਸ਼ ਦੀ। ਜੀ ਦਾਤਾ ਹਾਲਤ ਚੱਲ ਕੇ ਦੇਖੇ ਭਾਰਤ ਵਰਸ਼ ਦੀ।
ਰੇਤੇ ਵਿੱਚ ਰਲੀ ਨੂੰ ਜੀ ਪਰਮਾਤਮਾ, ਭੇਜੋ ਪੁਰਸ਼ ਬਲੀ ਨੂੰ ਜੀ ਪਰਮਾਤਮਾ। ਜੀ ਦਾਤਾ ਭੇਜੋ ਪੁਰਸ਼ ਬਲੀ ਨੂੰ ਜੀ ਪਰਮਾਤਮਾ।
ਤੱਕਦੀ ਖਲਕ ਖਲੋਤੀ ਵੱਲੀ ਅਰਸ਼ ਦੀ, ਹਾਲਤ ਤੱਕ ਕੇ ਦੇਖੇ ਭਾਰਤ ਵਰਸ਼ ਦੀ। ਜੀ ਦਾਤਾ ਹਾਲਤ ਚੱਲ ਕੇ ਦੇਖੇ ਭਾਰਤ ਵਰਸ਼ ਦੀ।
ਰੇਤੇ ਵਿੱਚ ਰਲੀ ਨੂੰ ਜੀ ਪਰਮਾਤਮਾ, ਭੇਜੋ ਪੁਰਸ਼ ਬਲੀ ਨੂੰ ਜੀ ਪਰਮਾਤਮਾ। ਜੀ ਦਾਤਾ ਭੇਜੋ ਪੁਰਸ਼ ਬਲੀ ਨੂੰ ਜੀ ਪਰਮਾਤਮਾ।
ਮਾਰਿਓ ਰੰਗ ਜੇਬ ਸ਼ਰਾ ਵਿੱਚ ਖੀਵੇ ਨੂੰ, ਰੌਸ਼ਨ ਕਰ ਲੈ ਮੋੜ ਬੁਝੇ ਹੋਏ ਦੀਵੇ ਨੂੰ। ਜੀ ਦਾਤਾ ਰੌਸ਼ਨ ਕਰ ਲੈ ਮੋੜ ਬੁਝੇ ਹੋਏ ਦੀਵੇ ਨੂੰ।
ਪਾ ਵਿੱਚ ਤੇਲ ਪਲੀ ਨੂੰ ਜੀ ਪਰਮਾਤਮਾ, ਭੇਜੋ ਪੁਰਸ਼ ਬਲੀ ਨੂੰ ਜੀ ਪਰਮਾਤਮਾ। ਜੀ ਦਾਤਾ ਭੇਜੋ ਪੁਰਸ਼ ਬਲੀ ਨੂੰ ਜੀ ਪਰਮਾਤਮਾ।
ਚੱਲ ਰਹੀ ਹਨੇਰੀ ਕਤਲੋ ਗਾਰਤ ਦੀ, ਔਰੰਗ ਅੱਗੇ ਕੰਬਦੀ ਰਈਅਤ ਭਾਰਤ ਦੀ। ਜੀ ਦਾਤਾ ਔਰੰਗ ਅੱਗੇ ਕੰਬਦੀ ਰਈਅਤ ਭਾਰਤ ਦੀ।
ਡਰਦੇ ਚੜੇ ਪਹਾੜੀ ਸੰਤ ਮਹਾਤਮਾ, ਭੇਜੋ ਪੁਰਸ਼ ਬਲੀ ਨੂੰ ਜੀ ਪਰਮਾਤਮਾ। ਜੀ ਦਾਤਾ ਭੇਜੋ ਪੁਰਸ਼ ਬਲੀ ਨੂੰ ਜੀ ਪਰਮਾਤਮਾ।
ਓ ਤਪਦੇ ਦਿੱਲੀ, ਲਾਹੌਰ, ਬਰੇਲੀ, ਆਗਰਾ, ਪਾਰਯਤ ਦੀ ਪਾਰਮਤ ਦਾ ਪਾਣੀ ਦਿਆਲੂ ਸਾਗਰਾ। ਜੀ ਦਾਤਾ, ਪਾਰਮਤ ਦਾ ਪਾਣੀ ਦਿਆਲੂ ਸਾਗਰਾ।
ਜੜ ਤੋਂ ਵੇਲ ਹਲੀ ਨੂੰ ਜੀ ਪਰਮਾਤਮਾ, ਭੇਜੋ ਪੁਰਸ਼ ਬਲੀ ਨੂੰ ਜੀ ਪਰਮਾਤਮਾ। ਜੀ ਦਾਤਾ, ਭੇਜੋ ਪੁਰਸ਼ ਬਲੀ ਨੂੰ ਜੀ ਪਰਮਾਤਮਾ।
ਪਬਲਿਕ ਸਹਿ ਨਹੀਂ ਸਕਦੀ ਰਾਜ ਲਟੇਰਿਆਂ ਦਾ, ਹਾਕਮ ਲੋਕਾਂ ਧਾਰਿਆ ਰੂਪ ਫਲੇਰਿਆਂ ਦਾ। ਜੀ ਦਾਤਾ, ਹਾਕਮ ਲੋਕਾਂ ਧਾਰਿਆ ਰੂਪ ਫਲੇਰਿਆਂ ਦਾ।
ਤੋੜਨ ਫੁੱਲ ਕਲੀ ਨੂੰ ਜੀ ਪਰਮਾਤਮਾ, ਭੇਜੋ ਪੁਰਸ਼ ਬਲੀ ਨੂੰ ਜੀ ਪਰਮਾਤਮਾ। ਜੀ ਦਾਤਾ, ਭੇਜੋ ਪੁਰਸ਼ ਬਲੀ ਨੂੰ ਜੀ ਪਰਮਾਤਮਾ।
ਤੀਰਥ ਦਿੱਤੇ ਪੂਰ ਗਰਾਏ ਮੰਦਰ ਨੇ, ਬਿਨ ਅਗਣੀ ਤੋਂ ਤਪਦੇ ਸਭ ਦੇ ਅੰਦਰ ਨੇ। ਜੀ ਦਾਤਾ, ਬਿਨ ਅਗਣੀ ਤੋਂ ਤਪਦੇ ਸਭ ਦੇ ਅੰਦਰ ਨੇ।
ਖੰਡ ਕੋਈ ਵਰਤਾਵੇ ਆ ਪਰਮਾਤਮਾ, ਭੇਜੋ ਪੁਰਸ਼ ਬਲੀ ਨੂੰ ਜੀ ਪਰਮਾਤਮਾ। ਜੀ ਦਾਤਾ, ਭੇਜੋ ਪੁਰਸ਼ ਬਲੀ ਨੂੰ ਜੀ ਪਰਮਾਤਮਾ।
ਤੌਲ ਧਰਮ ਦੇ ਭਾਰ ਪਿਆ ਆ ਕੰਨੇ ਤੇ, ਮੁਗਲਾਂ ਦੀ ਸਰਦਾਰੀ ਹੰਨੇ ਹੰਨੇ ਤੇ। ਜੀ ਦਾਤਾ, ਮੁਗਲਾਂ ਦੀ ਸਰਦਾਰੀ ਹੰਨੇ ਹੰਨੇ ਤੇ।
ਰਈਅਤ ਦਰਦ ਰੰਜਾਣੀ ਬਾਜਾਂ ਤਾਤਮਾ, ਭੇਜੋ ਪੁਰਸ਼ ਬਲੀ ਨੂੰ ਜੀ ਪਰਮਾਤਮਾ। ਜੀ ਦਾਤਾ, ਭੇਜੋ ਪੁਰਸ਼ ਬਲੀ ਨੂੰ ਜੀ ਪਰਮਾਤਮਾ।
ਚਿੰਤਾ ਮੇਰੀ ਹੋਈ ਸਾਰੇ ਅੰਬਰ ਨੂੰ, ਕਰ ਲੈ ਮੋੜ ਜਿਉਂਦੀ ਕੱਲ ਪੈਗੰਬਰ ਨੂੰ। ਜੀ ਦਾਤਾ, ਕਰ ਲੈ ਮੋੜ ਜਿਉਂਦੀ ਕੱਲ ਪੈਗੰਬਰ ਨੂੰ।
ਮੱਛੀ ਤੇਲ ਤਲੀ ਨੂੰ ਜੀ ਪਰਮਾਤਮਾ, ਭੇਜੋ ਪੁਰਸ਼ ਬਲੀ ਨੂੰ ਜੀ ਪਰਮਾਤਮਾ। ਜੀ ਦਾਤਾ, ਭੇਜੋ ਪੁਰਸ਼ ਬਲੀ ਨੂੰ ਜੀ ਪਰਮਾਤਮਾ।
ਰੋਜ਼ ਸੁਣੀ ਦੇ ਐਸੇ ਚੰਦਰੇ ਵਾਕੇ ਨੇ, ਰਾਹ ਵਿੱਚ ਡੋਲੇ ਖੋਹਦੇ ਚੰਦਰੇ ਸਾਕੇ ਨੇ। ਜੀ ਦਾਤਾ, ਰਾਹ ਵਿੱਚ ਡੋਲੇ ਖੋਹਦੇ ਚੰਦਰੇ ਸਾਕੇ ਨੇ।
ਜ਼ੁਲਮ ਹਨੇਰੀ ਠੱਲੇ ਵੱਡੀ ਆਤਮਾ, ਭੇਜੋ ਪੁਰਸ਼ ਬਲੀ ਨੂੰ ਜੀ ਪਰਮਾਤਮਾ। ਜੀ ਦਾਤਾ, ਭੇਜੋ ਪੁਰਸ਼ ਬਲੀ ਨੂੰ ਜੀ ਪਰਮਾਤਮਾ।
ਓ ਚੰਦ ਚਕੋਰਾਂ ਦੀ ਹੁਣ ਰਹੀ ਪ੍ਰਤੀਤ ਨਾ, ਹੋ ਖੁਸ਼ ਕਰਨੈਲ ਕਵੀਸ਼ਰ ਤੇ ਰਣਜੀਤ ਨਾ, ਜੀ ਦਾਤਾ ਖੁਸ਼ ਕਰਨੈਲ ਕਵੀਸ਼ਰ ਤੇ ਰਣਜੀਤ ਨਾ।
ਸ਼ਰਮ ਧਰਮ ਦਾ ਅਸਲੋਂ ਹੋ ਗਿਆ ਖਾਤਮਾ।
ਹੋਇਆ ਖਾਤਮਾ, ਭੇਜੋ ਪੁਰਸ਼ ਬਲੀ ਨੂੰ ਜੀ ਪਰਮਾਤਮਾ। ਜੀ ਦਾਤਾ ਭੇਜੋ ਪੁਰਸ਼ ਬਲੀ ਨੂੰ ਜੀ ਪਰਮਾਤਮਾ।
ਦੁਖਿਆਰੇ ਲੋਕੀ ਜਿਨ੍ਹਾਂ ਦੀਆਂ ਧੀਆਂ ਧੀਆਂ ਭੈਣਾਂ ਦੇ ਡੋਲੇ ਖੋਹ ਲਏ ਜਾਂਦੇ ਸੀ, ਉਹ ਵਿਚਾਰੇ ਸੀ ਤੱਕ ਵੀ ਨਹੀਂ ਸੀ ਕਰ ਸਕਦੇ। ਰਾਹ ਜਾਂਦਿਆਂ ਦਾ ਕਤਲ ਕਰ ਦਿੱਤਾ ਜਾਂਦਾ ਸੀ। ਲੁੱਟਾਂ ਮਾਰਾਂ ਇੱਥੋਂ ਤੱਕ ਵੱਧ ਚੁੱਕੀਆਂ ਸਨ। ਇੰਨੇ ਲੋਕੀ ਦੁਖੀ ਸਨ, ਟੱਬਰਾਂ ਦੇ ਟੱਬਰਾਂ ਨੂੰ ਗੁਲਾਮ ਬਣਾਇਆ ਜਾਂਦਾ ਸੀ। ਇਸਤਰੀਆਂ ਦੇ ਸਾਹਮਣੇ ਉਹਨਾਂ ਦੇ ਪਤੀਆਂ ਨੂੰ ਗ੍ਰਿਫਤਾਰ ਕਰਕੇ ਲੈ ਜਾਂਦੇ ਤੇ ਪਤੀਆਂ ਦੇ ਸਾਹਮਣੇ ਉਹਨਾਂ ਦੀਆਂ ਇਸਤਰੀਆਂ ਦੀਆਂ ਮੰਡੀਆਂ ਲੱਗਦੀਆਂ। ਜਿਹੜੇ ਅਮੀਰ ਲੋਕ ਸੀ ਉਹ ਗਰੀਬਾਂ ਨੂੰ ਖਰੀਦ ਲੈਂਦੇ ਪੱਕੇ ਤੌਰ ਤੇ, ਤੇ ਉਹਨਾਂ ਦੀ ਝੋਲੀ ਵਿੱਚ ਸਦਾ ਵਾਸਤੇ ਗੁਲਾਮੀ ਪੈ ਜਾਂਦੀ। ਸੰਸਾਰ ਦੇ ਵਿੱਚ ਕਿਸੇ ਦੀ ਵੀ ਇੱਜ਼ਤ ਬਰਕਰਾਰ ਨਹੀਂ ਸੀ। ਲੋਕੀ ਅੱਤ ਦੇ ਦੁਖੀ ਨੇ। ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਜੀ ਦੇ ਅੱਗੇ ਅਰਦਾਸਾਂ ਬੇਨਤੀਆਂ ਕਰਦੇ ਨੇ। ਮਾਨੋ ਜਿਵੇਂ ਧਰਤੀ ਰੋ ਰਹੀ ਸੀ, ਕੁਰਲਾ ਰਹੀ ਸੀ ਕਿ ਹੇ ਪ੍ਰਮਾਤਮਾ ਕਿਰਪਾ ਕਰ, ਸਾਡੇ ਉੱਤੇ ਇੰਨਾ ਜ਼ਿਆਦਾ ਜਿਹੜਾ ਜ਼ੁਲਮ ਹੋ ਰਿਹਾ ਹੈ, ਇਸ ਤੋਂ ਆਪ ਜੀ ਤੋਂ ਬਿਨਾਂ ਸਾਡੀ ਕੋਈ ਰੱਖਿਆ ਨਹੀਂ ਕਰ ਸਕਦਾ। ਇਸ ਤਰ੍ਹਾਂ ਕਹਿ ਲਓ, ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਜੀ ਦੇ ਦਰਬਾਰ ਵਿੱਚ ਇਹਨਾਂ ਦੁਖੀ ਲੋਕਾਂ ਦੇ ਹੌਕੇ ਅਤੇ ਹਾਵੇ ਸੁਣੇ ਗਏ ਨੇ। ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਜੀ ਨੇ ਜਿਵੇਂ ਬਖਸ਼ਿਸ਼ ਕਰ ਦਿੱਤੀ ਹੋਵੇ ਤੇ ਕਿਵੇਂ ਪਰਮਾਤਮਾ ਜੀ ਕਲਗੀਧਰ ਦਸ਼ਮੇਸ਼ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਨੂੰ ਧਰਤੀ ਦਾ ਭਾਰ ਵੰਡਾਉਣ ਵਾਸਤੇ, ਜ਼ੁਲਮੀ ਰਾਜ ਦੀਆਂ ਜੜ੍ਹਾਂ ਨੂੰ ਪੁੱਟਣ ਵਾਸਤੇ, ਰੁਲਦਿਆਂ ਹੋਇਆਂ ਲੋਕਾਂ ਨੂੰ ਉੱਚਾ ਉਠਾਉਣ ਵਾਸਤੇ, ਦੱਬਿਆਂ ਕੁਲਚੇ ਕੁਚਲਿਆਂ ਲੋਕਾਂ ਨੂੰ ਸੁੱਖ ਦਾ ਸਾਹ ਆ ਸਕੇ, ਜਿਨ੍ਹਾਂ ਦੇ ਉੱਤੇ ਜ਼ੁਲਮਾਂ ਦੀ ਹਨੇਰੀ ਝੁੱਲ ਰਹੀ ਹੈ, ਉਹਨਾਂ ਦੀ ਜ਼ਿੰਦਗੀ ਦੇ ਵਿੱਚ ਕਿਤੇ ਸ਼ਾਂਤੀ ਆ ਸਕੇ। ਜਿਹੜੀਆਂ ਮਾਵਾਂ ਕੀਰਨੇ ਪਾ ਰਹੀਆਂ ਨੇ ਆਪਣੇ ਬੱਚਿਆਂ ਨੂੰ ਯਾਦ ਕਰਕੇ, ਜਿਨ੍ਹਾਂ ਨੂੰ ਬੰਦੀ ਬਣਾ ਕੇ ਜਾਬਰ ਜਰਵਾਣੇ ਲੈ ਗਏ ਨੇ, ਜਿਨ੍ਹਾਂ ਧੀਆਂ ਦੇ ਡੋਲੇ ਲੁੱਟੇ ਗਏ ਨੇ, ਉਹ ਅੱਤ ਦੇ ਦੁਖੀ ਲੋਕਾਂ ਨੂੰ ਸੁੱਖ ਦਾ ਸਾਹ ਆ ਜਾਵੇ ਅਤੇ ਉਹਨਾਂ ਦਾ ਭਾਰ ਲੱਥ ਜਾਵੇ। ਕਿਵੇਂ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਜੀ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਨੂੰ ਧਰਤੀ ਦੇ ਉੱਤੇ ਭੇਜ ਰਹੇ ਨੇ, ਅਤੇ ਧਰਤੀ ਨੂੰ ਜਿਵੇਂ ਮੁਖਾਤਬ ਹੋ ਕੇ, ਇਹ ਇੱਕ ਇਮੇਜੀਨੇਸ਼ਨ ਹੁੰਦਾ ਹੈ, ਇੱਕ ਕਲਪਨਾ ਹੁੰਦੀ ਹੈ ਕਿਸੇ ਵੀ ਵਾਰਤਾ ਨੂੰ, ਇਤਿਹਾਸ ਨੂੰ ਸਮਝਣ ਵਾਸਤੇ, ਕਿਵੇਂ ਲੋਕਾਂ ਦੇ ਦੁੱਖ ਦੂਰ ਕਰਨ ਵਾਸਤੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਧਰਤੀ ਦੇ ਉੱਤੇ ਆਏ ਨੇ, ਇੰਜ ਬੇਨਤੀ ਕੀਤੀ ਜਾ ਰਹੀ ਹੈ।
ਨੀ ਮੈਂ ਭੇਜ ਰਿਹਾ ਹਾਂ ਧਰਤੀਏ,
ਗੁਰੂ ਗੋਬਿੰਦ ਸਿੰਘ ਅਵਤਾਰ,
ਨੀ ਮੈਂ ਭੇਜ ਰਿਹਾ ਹਾਂ ਧਰਤੀਏ,
ਗੁਰੂ ਗੋਬਿੰਦ ਸਿੰਘ ਅਵਤਾਰ,
ਓ ਨਵਾਂ ਸੂਰਜ ਨਿਕਲੂ ਪਟਣਿਓ ਪਟਣਿਓ ਪਟਾਣਿਓ, ਨਵਾਂ ਸੂਰਜ ਨਿਕਲੂ ਪਟਣਿਓ।
ਚੱਕ ਦੇਉ ਧੁੰਦ ਗਵਾਰ,
ਨੀ ਹੱਥ ਲੋੜ ਪਈ ਤੇ ਫੜੂਗਾ,
ਜਗਾ ਮਾਲਾ ਦੀ ਤਲਵਾਰ,
ਏ ਪੰਜ ਵੀਰਾਂ ਚੁਣੋ ਸਿਰ ਵੱਢ ਕੇ,
ਗਲੋਂ ਲਹੂ ਦੀ ਵਗਾ ਦੂ ਧਾਰ,
ਉਹ ਦੇਊ ਝਾੜ ਬਲੀ ਮਾਂ ਬਾਪ ਦੀ, ਆ ਬਾਪ ਦੀ ਬਾਪ ਦੀ, ਦੇਊ ਝਾੜ ਬਲੀ ਮਾਂ ਬਾਪ ਦੀ।
ਅਤੇ ਪੁੱਤਰ ਵਾਰੂ ਚਾਰ,
ਆ ਕਰੂ ਰੱਖਿਆ ਗਊ ਗਰੀਬ ਦੀ, ਗਰੀਬ ਦੀ ਗਰੀਬ ਦੀ, ਕਰੂ ਰੱਖਿਆ ਗਊ ਗਰੀਬ ਦੀ।
ਦੁਸ਼ਟਾਂ ਦਾ ਕਰੂ ਸੰਘਾਰ,
ਤੇ ਪੀ ਪੀ ਸ਼ੇਰ ਬਣਨਗੇ ਗਿੱਦੜੋਂ,
ਐਸਾ ਅੰਮ੍ਰਿਤ ਕਰੂ ਤਿਆਰ,
ਜਾ ਕੇ ਉਸ ਮਲਾਹ ਨੇ ਲਾਵਣਾ ਲਾਵਣਾ ਲਾਵਣਾ, ਆ ਕੇ ਉਸ ਮਲਾਹ ਨੇ ਲਾਵਣਾ।
ਤੇਰਾ ਡੁੱਬਦਾ ਬੇੜਾ ਪਾਰ, ਤੇਰਾ।
ਤੇਰਾ ਡੁੱਬਦਾ ਬੇੜਾ ਪਾਰਾ।
ਮਾਨੋ ਅਕਾਲ ਪੁਰਖ ਵਾਹਿਗੁਰੂ ਪ੍ਰਮਾਤਮਾ ਜੀ ਨੇ ਦੁਖਿਆਰੇ ਲੋਕਾਂ ਦੀ ਬੇਨਤੀ ਪ੍ਰਵਾਨ ਕੀਤੀ ਹੋਵੇ ਤੇ ਜਿਵੇਂ ਪਟਨਾ ਸਾਹਿਬ ਦੀ ਧਰਤੀ ਦੇ ਉੱਤੇ ਇੱਕ ਅੰਮ੍ਰਿਤ ਦਾ ਚਸ਼ਮਾ ਫੁੱਟ ਪਿਆ ਹੋਵੇ, ਸਤਿਗੁਰੂ ਸੱਚੇ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਇਹਨਾਂ ਦਿਨਾਂ ਦੇ ਵਿੱਚ ਸਤਿਗੁਰੂ ਸੱਚੇ ਪਾਤਸ਼ਾਹ ਜੀ ਬਾਬਾ ਬਕਾਲਾ ਸਾਹਿਬ ਤੋਂ ਹੁੰਦੇ ਹੋਏ, ਬਾਬਾ ਬਕਾਲਾ ਸਾਹਿਬ ਵਿਖੇ ਜੋ ਕੁਝ ਹੋਇਆ ਸੀ ਉਹ ਆਪ ਸੰਗਤਾਂ ਜਾਣਦੇ ਹੋ ਕਿ ਕਿਵੇਂ ਧੀਰ ਮੱਲ ਨੇ ਸ਼ੀਂਹੇ ਮਸੰਦ ਦੇ ਰਾਹੀਂ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੇ ਉੱਤੇ ਗੋਲੀ ਚਲਾਈ। ਸਤਿਗੁਰੂ ਜੀ ਲੜਾਈ ਝਗੜੇ ਤੋਂ ਪਾਸੇ ਹਟਦੇ ਹੁੰਦੇ, ਸਤਿਗੁਰੂ ਜੀ ਮਹਾਰਾਜ ਮਾਖੋਵਾਲ ਪਿੰਡ ਦੀ ਜ਼ਮੀਨ ਖਰੀਦ ਕੇ ਉੱਥੇ ਨਾਨਕੀ ਚੱਕ ਨਗਰ ਵਸਾਉਂਦੇ ਨੇ। ਉੱਥੋਂ ਸਤਿਗੁਰੂ ਜੀ ਮਹਾਰਾਜ ਸਿੱਖੀ ਦਾ ਪ੍ਰਚਾਰ ਕਰਦੇ ਹੋਏ ਅਨੇਕਾਂ ਹਿੰਦੂ ਤੀਰਥਾਂ ਦੇ ਉੱਤੇ ਗਏ ਨੇ, ਅਨੇਕਾਂ ਭੁੱਲੇ ਭਟਕਿਆਂ ਨੂੰ ਸਿੱਧੇ ਰਸਤੇ ਪਾਇਆ। ਜਿੱਥੇ ਜਿੱਥੇ ਵੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਨੇ ਵੇਖਿਆ ਲੋਕਾਂ ਦਾ ਇਕੱਠ ਹੋਇਆ ਹੈ, ਉਹਨਾਂ ਨੂੰ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਜੀ ਦੇ ਨਾਲ ਜੋੜਿਆ। ਜਦੋਂ ਆਪਾਂ ਇਤਿਹਾਸ ਨੂੰ ਪੜ੍ਹਦੇ ਹਾਂ, ਜਾਂ ਤਾਂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਨੇ ਬਹੁਤ ਜ਼ਿਆਦਾ ਏਰੀਏ ਵਿੱਚ, ਖੇਤਰਫਲ ਵਿੱਚ ਸਿੱਖੀ ਦਾ ਪ੍ਰਚਾਰ ਕੀਤਾ, ਉਸ ਤੋਂ ਬਾਅਦ।